ਇਹ ਮੈਂ ਲੈ ਲਈ ਜੀ ਕੱਚੇ ਅੰਬ। ਕੱਚੇ ਅੰਬਾਂ ਨੂੰ ਧੋ ਕੇ ਮੈਂ ਛਿੱਲ ਲਿਆ, ਇਹਨਾਂ ਦਾ ਛਿਲਕਾ ਲਾਹ ਲੈਂਦੀ ਹਾਂ ਉੱਤੋਂ। ਚੰਗੀ ਤਰ੍ਹਾਂ ਮੈਂ ਇਹਨਾਂ ਦਾ ਛਿਲਕਾ ਲਾਹ ਕੇ ਅਤੇ ਇਹਨਾਂ ਨੂੰ ਮੈਂ ਕਰ ਲੈਂਦੀ ਹਾਂ ਹੁਣ ਕੱਦੂਕਾਸ। ਕੱਦੂਕਾਸ ਹੈ ਜਿਹੜਾ, ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਮੋਟੇ ਵਾਸੇ ਨਾਲ ਕੀਤਾ, ਜ਼ਿਆਦਾ ਬਰੀਕ ਨਹੀਂ ਕੀਤਾ। ਲਓ ਜੀ, ਕੱਦੂਕਸ ਹੋ ਗਿਆ। ਹੁਣ ਮੈਂ ਕੜਾਹੀਏ ਦੇ ਵਿੱਚ ਸੁੱਕੇ ਮਸਾਲੇ ਪਾ ਲੈਣੀ ਆ, ਜੀਰਾ, ਤੇਜ਼ ਪੱਤਾ, ਵੱਡੀ ਇਲਾਇਚੀ, ਲੌਂਗ। ਥੋੜ੍ਹਾ ਜਿਹਾ ਹਲਕਾ ਜਿਹਾ ਇਹਨਾਂ ਨੂੰ ਹਲਕੇ ਸੇਕ ਦੇ ਉੱਤੇ ਭੁੰਨ ਲੈਂਦੇ ਹਾਂ। ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਹੁਣ ਇਹਦੇ ਵਿੱਚ ਜਿਹੜੇ ਆਪਾਂ ਨੇ ਕੱਦੂਕਸ ਕੀਤੇ ਸੀ ਅੰਬ, ਉਹਨਾਂ ਨੂੰ ਪਾ ਲੈਂਦੀ ਹਾਂ। ਲਓ ਜੀ, ਜਦੋਂ ਥੋੜ੍ਹੇ ਜਿਹੇ ਵਿੱਚ ਮਿਕਸ ਕਰਨ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਪਾਉਂਗੀ ਖੰਡ। ਤੁਸੀਂ ਚਾਹੋ ਤਾਂ ਇਹਦੇ ਵਿੱਚ ਸੇਮ ਪ੍ਰੋਸੈਸ ਦੇ ਵਿੱਚ ਗੁੜ ਵੀ ਪਾ ਸਕਦੇ ਹੋ, ਅਤੇ ਮੈਂ ਇਹਦੇ ਵਿੱਚ ਹੁਣ ਅੱਜ ਜਿਹੜੀ ਮੈਂ ਖੰਡ ਵਾਲੀ ਬਣਾ ਰਹੀ ਹਾਂ। ਖੰਡ ਹੈ ਜਿਹੜੀ ਮੈਂ ਉਹ ਜਿੰਨੇ ਅੰਬ ਲਏ ਸੀ ਉਦੋਂ ਮੈਂ ਅੱਧੀ ਖੰਡ ਲੈ ਲਈ ਅੰਬਾਂ ਤੋਂ। ਤੁਸੀਂ ਮਿੱਠਾ ਆਪਦੇ ਅਕੋਰਡਿੰਗ ਵੀ ਲੈ ਸਕਦੇ ਹੋ, ਥੋੜ੍ਹਾ ਜਿਹਾ ਮਿੱਠਾ ਵੱਧ ਵੀ ਲੈ ਸਕਦੇ ਹੋ, ਥੋੜ੍ਹਾ ਜਿਹਾ ਘੱਟ ਵੀ ਪਾ ਸਕਦੇ ਹੋ, ਕਿਉਂਕਿ ਕਈ ਵਾਰ ਆਪਾਂ ਨੇ ਜ਼ਿਆਦਾ ਮਿੱਠੀ ਖਾਣੀ ਹੁੰਦੀ ਹੈ, ਕਈ ਵਾਰ ਮਿੱਠਾ ਜ਼ਿਆਦਾ ਨਹੀਂ ਖਾਣਾ ਪਸੰਦ ਕਰਦੇ, ਉਹ ਆਪਾਂ ਆਪਦੇ ਹਿਸਾਬ ਨਾਲ ਮਿੱਠਾ ਪਾ ਲੈਂਦੇ ਹਾਂ। ਸੇਕ ਹੈ ਜਿਹੜਾ ਬਿਲਕੁਲ ਹੀ ਘੱਟ ਕੀਤਾ ਹੋਇਆ ਮੈਂ। ਆਹ ਦੇਖੋ, ਜਦੋਂ ਖੰਡ ਬਿਲਕੁਲ ਵਿੱਚ ਮਿਕਸ ਹੋ ਗਈ ਅਤੇ ਕਲਰ ਦੇਖੋ ਕਿੰਨਾ ਸੋਹਣਾ ਆਇਆ ਇਹਦਾ। ਖੰਡ ਵਾਲੀ ਜਿਹੜੀ ਤੋਂ ਆਪਾਂ ਚਟਨੀ ਬਣਾਉਂਦੇ ਤਾਂ ਉਹਦਾ ਕਲਰ ਹੈ ਜਿਹੜਾ ਬਹੁਤ ਸੋਹਣਾ ਆਉਂਦਾ। ਅਤੇ ਇਹਦੇ ਵਿੱਚ ਮੈਂ ਥੋੜ੍ਹੀਆਂ ਜਿਹੀਆਂ ਪਾ ਲਈਆਂ ਦਾਖਾਂ, ਨਮਕ ਟੇਸਟ ਦੇ ਅਕੋਰਡਿੰਗ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਪਾ ਦੇਣੀ ਹੈ ਲਾਲ ਮਿਰਚ ਅਤੇ ਗਰਮ ਮਸਾਲਾ, ਥੋੜ੍ਹੀ ਜਿਹੀ ਕਾਲੀ ਮਿਰਚ। ਥੋੜ੍ਹੇ ਜਿਹੇ ਮਸਾਲੇ ਮੈਂ ਜੋ ਘਰੇ ਹੈਗੇ ਸੀ ਉਹ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲੈਣੀ ਆ। ਫਿਰ ਜਿਹੜਾ ਇਹਨਾਂ ਮਸਾਲਿਆਂ ਦਾ ਫਲੇਵਰ ਹੈ ਉਹ ਬਹੁਤ ਸੋਹਣਾ ਆਉਂਦਾ ਹੈਗਾ, ਟੇਸਟ ਬਹੁਤ ਵਧੀਆ ਆਉਂਦਾ। ਬੱਚਿਆਂ ਨੂੰ ਇੱਦਾਂ ਲੱਗਦੀ ਹੈ ਖਾਣ ਲੱਗੇ ਜਿਵੇਂ ਜਿੱਦਾਂ ਆਪਾਂ ਟੋਫੀ ਦਾ ਟੇਸਟ ਹੁੰਦਾ, ਇੱਦਾਂ ਦੀ ਬਹੁਤ ਟੇਸਟੀ ਬਣਦੀ ਹੈ। ਅਤੇ ਬਸ ਇਹਨਾਂ ਨੂੰ ਆਪਾਂ ਸੇ ਘੱਟ ਸੇਕ ਦੇ ਉੱਤੇ ਦਸ ਤੋਂ ਪੰਦਰਾਂ ਮਿੰਟ ਮੈਂ ਇਹਨੂੰ ਰਿੰਨ ਲਿਆ, ਬਿਲਕੁਲ ਅੱਗ ਬਿਲਕੁਲ ਬੰਦ ਕੀਤੀ ਹੋਈ ਹੈ। ਅਤੇ ਜਦੋਂ ਇਹ ਚੰਗੀ ਤਰ੍ਹਾਂ ਵਿੱਚ ਮਸਾਲੇ ਮਿਕਸ ਹੋ ਗਏ, ਬਣ ਕੇ ਦੇਖਣ ਨੂੰ ਅੱਖਾਂ ਨੂੰ ਬਹੁਤ ਸੋਹਣੀ ਲੱਗਦੀ ਹੈ। ਕਲਰ ਹੈ ਜਿਹੜਾ ਖੰਡ ਕਰਕੇ ਬਹੁਤ ਸੋਹਣਾ ਆਉਂਦਾ। ਮੈਂ ਜਿਹੜੀ ਪਹਿਲਾਂ ਬਣਾਈ ਸੀ ਉਹ ਗੁੜ ਦੀ ਬਣਾਈ ਸੀ। ਗੁੜ ਦੀ ਜਿਹੜੀ ਮੈਂ ਬਣਾਈ ਸੀ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਹੈਗੀ। ਗੁੜ ਵਾਲੀ ਦਾ ਕਲਰ ਹੈ ਜਿਹੜਾ ਉਹ ਥੋੜ੍ਹਾ ਜਿਹਾ ਕਾਲਾ ਕਲਰ ਆਇਆ ਹੋਇਆ, ਅਤੇ ਉਹਦੇ ਵਿੱਚ ਮੈਂਨੇ ਮਸਾਲੇ ਵੀ ਨਹੀਂ ਪਾਏ, ਸਿੰਪਲ ਗੁੜ ਨਾਲ ਹੀ ਬਣਾਈ ਹੋਈ ਹੈ। ਆਹ ਦੇਖੋ, ਇਹ ਵੀ ਖਾਣ 'ਚ ਸਵਾਦ ਬਹੁਤ ਹੁੰਦੀ ਹੈ ਗੁੜ ਵਾਲੀ।